ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਸੀਨੀਵਾਲ ਕਲਾਂ ਤੋਂ ਕਵਰ ਕਰ ਰਹੇ ਹਾਂਗੇ। ਅੱਜ ਦੀ ਵੀਡੀਓ ਵਿੱਚ ਮੇਨ ਟੌਪਿਕ ਤੇ ਪਹਿਲੇ ਨੰਬਰ ਤੇ ਜਰਸੀ ਦੁੱਧ ਦੰਦ ਖੀਰੀ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਦੋਸਤੋ, ਖੀਰੀ ਬੱਚੀ ਹੈਗੀ, ਤੇ ਦੂਜੇ ਨੰਬਰ ਤੇ ਵੀਹ ਕਿਲੋ ਦੁੱਧ ਤਿਆਰ ਵਾਲੀ ਮਗਰ A B S ਸੀਮਨ ਦੀ ਬੱਸੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੇਵਾਂਗੇ। ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਦੋਸਤੋ, ਕੋਈ ਫੋਨ ਵਾਲਾ ਕੰਮ ਨਹੀਂਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਆਪਣਾ ਪਿੰਡ ਛੀਨੀਵਾਲ ਕਲਾਂ,
ਪਿੰਡ ਸੀਨੀਵਾਲ ਕਲਾਂ ਜੀ, ਤੇ ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਅਠਵੰਜਾ
ਚੁਰਾਨਵੇਂ ਛੇ ਸੌ ਅਠਵੰਜਾ
ਉਨੱਤੀ ਦੋ ਸੌ ਉਨੱਤੀ।
ਉਨੱਤੀ ਦੋ ਸੌ ਉਨੱਤੀ। ਪਿੰਡ ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਪੈਂਦਾ। ਮੋਬਾਈਲ ਨੰਬਰ ਦੁਬਾਰੇ ਫੇਰ ਕਨਫਰਮ ਕਰਵਾ ਦਿਓ ਜੀ।
ਚੁਰਾਨਵੇਂ ਛੇ ਸੌ ਅਠਵੰਜਾ
ਚੁਰਾਨਵੇਂ ਛੇ ਸੌ ਅਠਵੰਜਾ ਜੀ
ਉਨੱਤੀ ਦੋ ਸੌ ਉਨੱਤੀ।
ਉਨੱਤੀ ਦੋ ਸੌ ਉਨੱਤੀ।
ਹਾਂਜੀ।
ਤੇ ਜਿਹੜੀ ਆਪਾਂ ਸਕਰੀਨ ਤੇ ਬੈਠ ਦੇਖੀ ਨੇ, ਕਿੰਨਵਾਂ ਸੂਆ ਗੀ ਜੀ?
ਇਹ ਦੂਜੇ ਸੂਆ ਜੀ।
ਦੂਜਾ ਸੂਆ, ਦੂਜਾ ਸੂਆ ਤੇ ਹਾਜ਼ਰ ਦੁੱਧ ਕਿੰਨਾ ਗਾ ਜੀ?
ਵੀਹ ਲੀਟਰ ਤੋਂ ਉੱਪਰ ਆ ਜੀ।
ਵੀਹ ਕਿਲੋ ਤੋਂ ਦੁੱਧ ਉੱਪਰ ਹੈਗਾ।
ਹਾਂ, ਆਪਾਂ ਚੋਖ ਦੇਵਾਂ,
ਜੇ ਕਿਸੇ ਵੀਰ ਦਾ ਸੌਦਾ ਹੁੰਦਾਗਾ ਤਾਂ ਆਪਣੇ ਘਰੋਂ ਜੋਕ ਕੇ ਦੋ ਟਾਈਮ।
ਚਾਹੇ ਚਾਰ ਟਾਈਮ ਜੋਖ ਕੇ।
ਦੋਸਤੋ, ਵੀਹ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਹੈ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਦਸ ਤੋਂ ਗਿਆਰਾਂ ਦੇ ਵਿੱਚ ਦਾ। ਸਵੇਰ ਦੀ ਚਬਾਈ ਪ੍ਰੋਪਰ ਕਿੰਨੇ ਕੁ ਵਜੇ ਹੋਈ ਹੈ ਜੀ?
ਤੜਕੇ ਹੋਈ ਆ ਸੱਤ ਕੁ ਵਜੇ।
ਸੱਤ ਕੁ ਵਜੇ ਹੋਈ ਹੈ। ਕੋਈ ਡੰਗ ਛੱਡਣ ਵਾਲਾ ਕੰਮ ਨਹੀਂ। ਚੰਗਾ ਸਾਈਨਿੰਗ ਸਕੋਰ ਆ ਬੈਠ ਦਾ। ਬਾਕੀ ਬੇਣਜ ਬੂਣਜ ਵੀ ਦੇਖ ਲਓ, ਹਵਾਨੇ ਤੇ ਚੰਗੀਆਂ ਨੇਗੀਆਂ। ਕੱਲਾ ਕੱਲਾ ਨਿੱਕੜਵਾ ਮੁੱਠੀ ਵਾਲਾ ਥਣ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਇੱਕ ਵਾਰ ਬਾਈਆਂ ਨਾਲ ਫੋਨ ਤੇ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਫੋਨ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ। ਸੀਲ ਠੰਡੀ ਤਾਜੀ ਸੂਈ ਹੋਈ ਵਹਿੜ ਹੈਗੀ ਦੋਸਤੋ। ਤੋਰੇ ਤਾਰੇ ਦੀ ਵਹਿੜ ਬਿਲਕੁਲ ਸਾਫ ਆ। ਥੋੜੀ ਧਲਿਆਰੇ ਦੀ ਅਲਕਤ ਮੰਨਦੀ ਆ ਤੇ ਇੱਕ ਉੱਪਰੇ ਬੰਦੇ ਤੋਂ ਉੱਨੀ ਕੀ ਥੋੜੀ ਜਿਹੀ ਵਹਿੜ ਡਰਦੀ ਹੈ। ਚਬਾਈ ਚਬੂਈ ਦੀ ਵਹਿੜ ਸਾਫ ਆ ਦੋਸਤੋ। ਚੰਗਾ ਲੈਗ ਸਕੋਰ, ਥਣ ਹਵਾਨੇ ਦੀ ਬਿਲਕੁਲ ਵਹਿੜ ਸਾਫ, ਕੱਲਾ ਕੱਲਾ ਨਿਖੜਵਾ ਮੁੱਠੀਆਂ ਵਾਲਾ ਥਣ ਲੱਗਿਆਗਾ।
ਬੰਦ।
ਤੇ ਰੇਟ ਵਾਜਬ ਜਾਂ ਵੀਡ ਤੋਂ ਵੀਡੀਓ ਵਿੱਚ ਹੀ ਕਰਵਾ ਦਿਆਂਗੇ। ਵੀਰੇ ਮਾਂਗਰ ਬੱਸੀ ਆ ਹਨਾ, ਕਿਹੜੇ ਸੀਮਨ ਦੀ ਆ ਜੀ?
ਹਾਂਜੀ, A B S paper the.
A B S paper ਦੀ ਦੋਸਤੋ ਬੱਸੀ ਹੈਗੀ। ਤੁਹਾਨੂੰ ਆਪ ਨੂੰ ਹੀ ਪਤਾ ਹੈਗਾ ਵੀ ਜੇ ਚੰਗਾ ਸੀਮਨ ਭਰਵਾਉਣਾ ਪੰਜ ਤੋਂ ਸੱਤ ਹਜ਼ਾਰ ਚੰਗੇ ਸੀਮਨ ਭਰਵਾਉਣ ਤੇ ਖਰਚਾ ਆ ਜਾਂਦਾ ਹੈਗਾ। A B S paper ਦੀ ਬੱਸੀ ਆ, ਸੀਮਨ ਵੀਰ ਕਹਿੰਦੇ ਕਹਿੰਦੇ ਆਪਣੇ ਪੱਕਾ ਕਨਫਰਮ ਹੈਗਾ। ਤੇ ਦੁੱਧ ਹਾਜ਼ਰ ਵੀਹ ਕਿਲੋ ਹਨਾ ਜੀ?
ਹਾਂਜੀ ਹਾਂਜੀ, ਵੀਹ ਤੋਂ ਬਾਹਰ ਜੀ।
ਦੁੱਧ ਹਾਜ਼ਰ ਵੀਹ ਤੋਂ ਬਾਹਰ ਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰਾਂ ਦੇ ਘਰੇ ਦੋ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਤੇ ਰੇਟ ਕੀ ਆ ਬਾਈ ਜੀ?
ਰੇਟ ਇਹਦਾ ਪਚਾਨਵੇਂ ਹਜ਼ਾਰ ਆ ਜੀ ਬਸ। ਹਾਂ ਨਾ,
ਰੇਟ ਵੀਰ ਨੇ ਪਚਾਨਵੇਂ ਕੀਤਾ, ਕੋਈ ਲੱਖ ਤੋਂ ਬਾਹਰ ਵਾਲਾ ਨਹੀਂ ਕੀਤਾ। ਦੂਜਾ ਸੂਆ ਦੋਸਤੋ, ਥਣ ਹਵਾਨੇ ਦੀ ਬਿਲਕੁਲ ਸਾਫ਼, ਦਸ ਕੁ ਵਜੇ ਦਾ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ, ਕੋਈ ਡੰਗ ਤੇ ਨਹੀਂ ਛੱਡਿਆ। ਸ਼ਾਮ ਨੂੰ ਗੱਲਾਂ ਬਾਤਾਂ ਹੋਰ ਹੋਣੀਆਂ ਨੇਗੀਆਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਤੇ ਜਿਹੜੀ ਵੀਰੇ ਦੂਜੇ ਨੰਬਰ ਤੇ ਜਰਸੀ ਵੱਛੀ ਹੈ ਖੀਰੀ, ਇਹਦੀ ਕੀ ਡਿਟੇਲ ਹੈਗੀ?
ਹਾਂਜੀ, ਇਹ ਪੰਜਾਹ ਜ਼ੀਰੋ ਬਾਹਠ ਦੀ ਹੈ।
ਦੂਜੇ ਨੰਬਰ ਤੇ ਜਰਸੀ ਵੱਛੀ, ਇਹਦੀ ਕੀ ਡਿਟੇਲ ਹੈਗੀ?
ਇਹ ਪੰਜਾਹ ਜ਼ੀਰੋ ਬਾਹਠ ਦੀ ਹੈ।
ਪੰਜਾਹ ਜ਼ੀਰੋ ਬਾਹਠ ਸੀਮਨ ਦੀ ਹੈ। ਕਿੰਨੀ ਕੁ ਉਮਰ ਹੈ ਵੀਰੇ ਇਹਦੀ?
ਇਹਦੀ ਬਾਰਾਂ ਤੇਰਾਂ ਮਹੀਨੇ ਆ।
ਬਾਰਾਂ ਤੇਰਾਂ ਮਹੀਨੇ ਉਮਰ ਹੈਗੀ। ਤੇ ਏਆਈ ਤਾਂ ਹਜੇ ਹੋਈ ਨਹੀਂ ਹੋਣੀ?
ਨਹੀਂ ਜੀ।
ਏਆਈ ਵੀਰ ਕਹਿੰਦਾ ਹੋਈ ਨਹੀਂ ਦੋਸਤੋ। ਚਾਰ ਹੀ ਥਣ ਨੇ, ਚੰਗਾ ਕੱਦ ਕਾਠ, ਪੰਜਾਬ ਵਾਲੀ ਜਰਸੀ ਹੀਫਰ। ਤੇ ਉਮਰ ਕਿੰਨੀ ਕੁ ਹੈ ਵੀਰੇ ਦੀ?
ਬਾਰਾਂ ਤੇਰਾਂ ਮਹੀਨੇ ਜੀ।
ਬਾਰਾਂ ਤੇਰਾਂ ਮਹੀਨਿਆਂ ਦੀ ਦੋਸਤੋ ਇਹਦੀ ਉਮਰ ਹੈ ਕਿ ਥਣ ਹਵਾਨੇ ਦੀ ਬਿਲਕੁਲ ਸਾਫ਼, ਝੋਲੀ ਹੋਣੀ ਹੈ ਇਸ ਟਾਈਮ, ਐ ਲੱਗਦਾ ਵੀ ਜਿਵੇਂ ਗੱਬਣ ਵੱਛੀਆਂ ਨੇ ਹੁੰਦੀ ਹੈ। ਕੱਦ ਕਾਠ ਵੀ ਵੱਛੀ ਦਾ ਸੋਹਣਾ, ਤੋਰੇ ਤਾਰੇ ਦੀ ਬਿਲਕੁਲ ਸਾਫ਼ ਆ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਵੱਛੀ ਦੇ। ਪਿਆਰਾ ਜਿਹਾ ਫੇਸ ਆ, ਮੱਥੇ 'ਚ ਟੋਆ ਪੈਂਦਾ ਦੋਸਤੋ। ਜਰਸੀਆਂ ਵਾਲੇ ਪੂਰੇ ਕਰੈਕਟਰ ਕਵਰ ਕਰਦੀ ਆ ਵੱਛੀ ਬਿਲਕੁਲ। ਐਨ ਵਾਜਬ ਜਿਹਾ ਰੇਟ ਵੀਰੋ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦੇਣੇ। ਤੇ ਇਹਦਾ ਵੱਛੀ ਦਾ ਕੀ ਰੇਟ ਹੈਗਾ ਜੀ?
ਪੱਚੀ ਹਜ਼ਾਰ।
ਪੱਚੀ ਹਜ਼ਾਰ ਵੀਰਾਂ ਨੇ ਫਿਕਸ ਹਜ਼ਾਰ ਰੇਟ ਮੰਗਿਆ। ਘਰੇ ਆਏ ਬੰਦੇ ਦਾ ਮਾਨਤਾਨ ਦੋਸਤੋ ਜ਼ਰੂਰ ਹੋਊਗਾ, ਕੋਈ ਫਿਕਸ ਨਹੀਂ ਹੈਗਾ। ਮਾਨਤਾਨ ਤਾਂ ਹੋਊ ਵੀਰੇ ਘਰੇ ਆਏ ਬੰਦੇ ਦਾ?
ਹਾਂਜੀ ਹਾਂਜੀ।
ਪੱਚੀ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ ਦੋਸਤੋ। ਐਦਾਂ ਦੀਆਂ ਬੱਸੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਥਣ ਹਵਾਨੇ ਦੀ ਆਪਾਂ ਨੇੜੇ ਤੋਂ ਚੈੱਕ ਕਰਵਾ ਦੇਣੇ ਦੋਸਤੋ। ਚਾਰ ਹੀ ਥਣ ਨੇ, ਬਿਲਕੁਲ ਸ਼ਾਂਤ ਸੀਲ, ਠੰਡੇ ਸੁਭਾਅ ਵਾਲੀ ਜਰਸੀ ਹੀਫਰ ਫੋਰ ਸੇਲ ਹੈ। ਵੀਰਾਂ ਦਾ ਪਿੰਡ ਸੀਨੀਵਾਲ ਕਲਾਂਗਾ ਤੇ ਜ਼ਿਲ੍ਹਾ ਵੀਰਾਂ ਦਾ ਮਾਨਸਾ ਪੈ ਜਾਂਦਾ। ਤੇ ਮੋਬਾਈਲ ਨੰਬਰ ਕਿੰਨਾ ਹੈ?
ਨਾ, ਬਰਨਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ।
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ।
ਉਨੱਤੀ ਦੋ ਸੌ ਉਨੱਤੀ।
ਵੀਡੀਓ ਦੇਖਣ ਲਈ ਸਾਰੇ।